11 ਤਰੀਕ ਨੂੰ, 11 ਜੁਲਾਈ ਨੂੰ ਵਿਸ਼ਵ ਆਬਾਦੀ ਦਿਹਾੜਾ ਹੁੰਦਾ ਹੈ। ਇੱਥੇ ਮੁਸਲਮਾਨਾਂ ਦੀ ਗਿਣਤੀ ਕਿੰਨੀ ਵੱਧਦੀ ਹੈ? ਅੰਕੜੇ ਦੱਸਦੇ ਆ ਪਿਛਲੇ 10 ਸਾਲ ਦੇ 20%। ਹਿੰਦੂ ਦੀ ਗਿਣਤੀ ਕਿੰਨੀ ਵੱਧਦੀ ਹੈ? 12%। ਈਸਾਈਆਂ ਦੀ ਗਿਣਤੀ ਕਿੰਨੀ ਵੱਧਦੀ ਹੈ? 2% ਤੋਂ 7%। ਸਿੱਖਾਂ ਦੀ ਵੱਧਦੀ ਨਹੀਂ, ਘਟਦੀ ਹੈ। ਸਾਡੇ ਕੱਲੇ ਕੱਲੇ ਜਵਾਕ ਕੋਈ ਚਿੱਟੇ ਨੇ ਖਾ ਲਏ ਯਾਰ, ਕੋਈ ਝੂਠੇ ਮੁਕਾਬਲਿਆਂ 'ਚ ਮਾਰ ਦੇਣੇ ਆ, ਕੁਛ ਮਾਰਤੇ, ਕੁਛ ਬਾਹਰਲੇ ਮੁਲਕਾਂ ਨੂੰ ਚਲੇ ਗਏ। 2.5 ਕਰੋੜ ਆਬਾਦੀ ਸੀ ਪੰਜਾਬ ਦੀ, 2.5 ਕਰੋੜ, ਤੇ ਹੁਣ ਦੇ ਅੰਕੜੇ ਦੱਸਦੇ ਆ ਕਿ ਪੰਜਾਬ ਦੀ ਆਬਾਦੀ 3.5 ਕਰੋੜ ਹੋ ਗਈ। ਉਹ ਜਿਹੜਾ ਕਰੋੜ ਬੰਦਾ ਵੱਧ ਗਿਆ, ਕਿੱਥੋਂ ਆਇਆ ਹੈ? ਸੋਚਿਆ ਕਦੇ? ਤੁਹਾਡੀ ਡੈਮੋਗ੍ਰਾਫੀ ਬਦਲਤੀ, ਤੁਹਾਡੀ ਭੂਗੋਲਿਕ ਸਥਿਤੀ ਬਦਲਤੀ ਪੰਜਾਬ ਦੀ। ਲਿਆ ਲਿਆ ਕੇ ਬਾਹਰਲੇ ਸੂਬਿਆਂ ਤੋਂ ਇੱਥੇ ਵੋਟਾਂ ਬਣਾਤੀਆਂ ਬੰਦਿਆਂ ਦੀਆਂ। ਇੱਥੇ ਹੁਣੇ ਹੁਣੇ ਗੱਲ ਹੋਈ, ਕਹਿੰਦੇ ਆਪਾਂ ਸਰਕਾਰ ਬਣਾ ਲਓ। ਜਦੋਂ ਤੁਹਾਡੀ ਗਿਣਤੀ ਘਟ ਗਈ, ਅੱਗੇ 26 ਦੇ ਵਿੱਚ ਮਰਦਮਸ਼ੁਮਾਰੀ ਹੋਣੀ ਹੈ, ਸਾਡੀ ਗਿਣਤੀ ਘਟ ਜਾਣੀ ਹੈ। ਜਦੋਂ ਸਾਡੀ ਗਿਣਤੀ ਘਟ ਗਈ, ਸਾਡੀ ਵੋਟਾਂ ਦੀ ਕੋਈ ਕੀਮਤ ਹੀ ਨਾ ਰਹੀ, ਸਾਨੂੰ ਪੁੱਛਣਾ ਕਿਹਨੇ ਆ ਬਾਈ, ਦੱਸੋ।